ਹਾਂਜੀ, ਅਸੀਂ ਇੱਥੋਂ ਜਾ ਰਹੇ ਸੀਗੇ ਮੋਟਰਸਾਈਕਲ ਤੇ, ਤੇ ਆਹ ਕਾਂ ਜਿਹਦੀ ਲੱਤ ਟੁੱਟੀ ਹੈ, ਇਹ ਸੜਕ ਦੇ ਵਿਚਾਲੇ ਗੱਭੇ ਪਿਆ ਸੀਗਾ। ਅਸੀਂ ਉਹਨੂੰ ਚੱਕ ਕੇ ਸਾਈਡ ਤੇ ਕਰਤਾ ਕਿ ਕਿਤੇ ਕੋਈ ਬਿੱਲੀ ਬੁੱਲੀ ਫਰ ਨਾ ਮਾਰ ਜੇ। ਵਿਚਾਰੇ ਕੋਲ ਤੁਰ ਨਹੀਂ ਹੋ ਰਿਹਾ, ਲੱਤ ਪਤਾ ਨਹੀਂ ਟੁੱਟ ਗਈ ਹੈ, ਕੀ ਚੱਕਰ ਹੈ। ਆਹ ਦੇਖੋ, ਬਿਲਕੁਲ ਮਤਲਬ ਇਹਦੇ ਹਾਲਾਤ ਮਾੜੇ ਆ। ਹੁਣ ਅੱਗੇ ਇਹਦੀ ਕਿਸਮਤ, ਕੋਈ ਬਿੱਲੀ ਬੁੱਲੀ ਨਾ ਖਾ ਜਾਵੇ। ਅਸੀਂ ਤਾਂ ਰੋਡ ਦੇ ਉੱਤੇ ਚੱਕ ਕੇ ਇਹਨੂੰ ਸਾਈਡ ਤੇ ਕਰ ਦਿੱਤਾ। ਆਹ ਦੇਖੋ, ਇਹਦੀ ਵਿਚਾਰੇ ਦੀ ਲੱਤ ਟੁੱਟੀ ਹੈ, ਪਤਾ ਨਹੀਂ ਕੀ ਚੱਕਰ, ਡਿੱਗਿਆ ਜਾਂ ਸੱਟ ਲੱਗ। ਰੋਡ ਦੇ ਗੱਭੇ ਪਿਆ ਸੀਗਾ ਜੀ ਇਹ। ਅਸੀਂ ਹੁਣ ਸਾਈਡ ਤੇ ਕਰ ਚੱਲੇ ਆਂ ਇਹਨੂੰ। ਜਾਂ ਪਾਣੀ ਪੂਣੀ ਯਾਰ ਮਿਲ ਜੂ ਇੱਥੋਂ? ਮਾੜਾ ਜਿਹਾ ਪਾਣੀ ਪੂਣੀ ਪਿਲਾ ਦਈਏ। ਆਹ ਗਲਾਸੀ ਕੱਪ ਜਿਹੇ ਤਾਂ ਪਏ ਆ, ਗਲਾਸੀਆਂ ਗਲੂਸੀਆਂ ਜਿਹੀਆਂ। ਚਲੋ ਦੇਖਦੇ ਆਂ ਗਾਇਸ, ਜੇ ਇਹਨੂੰ ਪਾਣੀ ਪਿਲਾ ਦਿੰਦਾ ਕੋਈ ਇੰਤਜ਼ਾਮ ਹੋਏ ਤਾਂ ਪਾਣੀ ਪਿਲਾ ਦਿੰਦੇ ਆ। ਐਦਾਂ ਮਾੜੀ ਜਿਹੀ help ਕਰ ਦਿਆ ਕਰੋ, ਕੋਈ ਰੋਡ ਦੇ ਉੱਤੇ ਜਾਂਦਾ ਹੁੰਦਾ, ਪੰਛੀ ਟੱਕਰ ਜਾਵੇ ਤਾਂ। ਹੁਣ ਕਰ ਤਾਂ ਦਿੱਤਾ ਸਾਈਡ ਤੇ, ਹੁਣ ਅੱਗੇ ਇਹਦੀ ਕਿਸਮਤ, ਬਿੱਲੀ ਬੁੱਲੀ ਨਾ ਖਾ ਜਾਵੇ ਇਹਨੂੰ ਜਾਂ ਕੁਛ ਹੋਰ। ਚਲੋ, ਵਾਹਿਗੁਰੂ ਮਿਹਰ ਕਰੇ ਤੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅਸੀਂ ਹੁਣ ਵਾਪਸ ਆ ਰਹੇ ਸੀਗੇ, ਇਹ ਉੱਥੇ ਬੈਠਾ ਕਾਂ। ਅਸੀਂ ਕਿਹਾ ਚੱਲ ਇਹਨੂੰ ਪਾਣੀ ਪੂਣੀ ਪਿਲਾ ਦਈਏ, ਦੇਖਦੇ ਆਂ ਪਾਣੀ ਪੀਂਦਾ ਕਿ ਨਹੀਂ ਪੀਂਦਾ। ਪਾਣੀ ਪੀ ਲਾ, ਆਹ ਪਾਣੀ ਪੀ ਲਾ। ਤੇ ਇਹ ਮੈਨੂੰ ਲੱਗਦਾ ਵੀ ਮਰ ਜਾਣਾ ਇਹਨੇ। ਪੀ ਲਾ ਪਾਣੀ ਪੁੱਤ, ਪੀ ਲਾ, ਮਾੜੀ ਜਿਹੀ ਹੋਸ਼ ਆਵੇ ਇਹਦੇ। ਮਾੜਾ ਸਿਰ 'ਚ ਪਾ ਦਾਂ ਪਾਣੀ, ਹੋਸ਼ ਆਵੇ ਇਹਨੂੰ।
ਸੱਟ ਨਾ ਲੱਗੀ ਹੋਵੇ ਭਾਈ, ਸੱਟ ਨਾ ਲੱਗੀ ਹੋਵੇ।
ਆ ਗਿਆ ਹੋਸ਼, ਆ ਗਈ, ਆ ਗਈ।
ਪੀਂਦਾ ਪਾਣੀ, ਪੀਂਦਾ?
ਇਹਦਾ ਚੁੰਝ ਤਾਂ ਹੁਣ ਡਬਾ ਤੀ ਇਹਦੀ, ਹੁਣ ਪੀਂਦਾ ਪਤਾ ਨਹੀਂ, ਨਹੀਂ ਪੀਂਦਾ। ਇੱਥੇ ਰੱਖ ਲਵਾਂ ਪਾਣੀ? ਪੀਂਦਾ ਨਹੀਂ ਪਾਣੀ ਯਾਰ। ਜਾਂ ਦੋ ਘੁੱਟ ਪਾਣੀ ਪੀ ਲਵੇ ਨਾ ਫੇਰ ਆ। ਪਾਣੀ ਪੀ ਲਾ। ਇਹਦੇ ਹਾਲਾਤ ਸਹੀ ਨਹੀਂ ਹੈਗੇ।
ਰੱਖ ਦੋ ਪਾਣੀ ਇਹ।
ਆ ਹੁਣ ਕੂੰ ਇਹਦਾ ਕੀਤਾ, ਕੂੰ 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 ਕੀਤਾ, ਕੂੰ ਕੂੰ।
ਉਹ ਸੱਟ ਜੇ ਲੱਗ ਗਈ, ਦਿਮਾਗ ਨੂੰ ਸੱਟ ਲੱਗ ਗਈ।
ਫੇਰ ਹੁਣ ਪਾਣੀ ਹੁਣ ਘਟ ਗਿਆ ਯਾਰ, ਹੁਣ ਪਾਣੀ ਘਟ ਗਿਆ।
ਡੋਲ੍ਹ ਦੋ ਉੱਥੇ, ਪੀ ਲੈਣਾ।
ਡੋਲ੍ਹਣਾ ਗੱਲ, ਏਦਾਂ ਏਦਾਂ ਹੀ ਰੱਖ ਦੇਣਾ, ਏਦਾਂ ਹੀ ਰੱਖ ਦੇਣਾ। ਹੈਂ? ਜੋ ਸਿਰ 'ਚ ਪਾਣੀ ਪਾਇਆ, ਉਦਾਂ ਮਾੜੀ ਹੋਸ਼ ਹੀ ਆਈ ਤਾਂ ਹੈਗੀ ਇਹਨੂੰ।
ਯਾਰ ਸਾਰੇ ਜਣੇ ਵਾਹਿਗੁਰੂ ਲਿਖ ਕੇ ਯਾਰ, ਇਹ ਕੀ ਕਹੀਏ ਹੁਣ ਇਹਦੇ ਬਾਰੇ, ਹੁਣ ਵਿਚਾਰਾ ਇਹਦੀ ਹਾਲਾਤ ਹੀ ਨਹੀਂ ਸਹੀ। ਚਲੋ ਪਾਣੀ ਰੱਖ ਦਿੱਤਾ ਆਪਾਂ, ਹੋਰ ਕੀ ਕਰ ਸਕਦੇ ਆਪਾਂ ਇਹਦੇ ਵਾਸਤੇ?
ਬਸ।
ਹਨਾ, ਅੱਗੇ ਇਹਦੀ ਕਿਸਮਤ।
ਅੱਗੇ ਅੱਗੇ ਮਾਲਕ ਨੂੰ ਪਤਾ ਜੀ।
ਮਾਲਕ ਨੂੰ ਪਤਾ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।